ਦੇਖੋ, ਆ ਕੇ ਮਾਰ ਕੇ ਗਏ ਨੇ।
ਕੀ ਮਸਲਾ ਹੈ ਜੀ?
ਸਰ, ਮੈਂ ਤਰਸੇਮ ਸਿੰਘ ਤੇ ਪਿੰਡ ਧਾਂਦਰਾ ਦਾ ਪ੍ਰਧਾਨ ਆ ਤੇ ਉੱਥੇ ਅੱਜ ਅਸੀਂ ਸੰਡੇ ਵਾਲੇ ਦਿਨ ਮੀਟਿੰਗ ਰੱਖੀ ਸੀ ਤੇ ਵਲੰਟੀਅਰਾਂ ਨੇ, ਤੇ ਉੱਥੇ ਬਲਕਿ ਉਹ ਧਾਂਦਰੇ ਦਿਆਂ ਨੇ ਹੁੱਲੜਬਾਜੀ ਦੇ ਨਾਲ ਤੇ ਆਪਣੇ ਵਲੰਟੀਅਰਾਂ ਦੇ ਸੱਟਾਂ ਪਿੱਟਾਂ ਮਾਰੀਆਂ ਸਰ।
ਕਿਸ ਚੀਜ਼ ਦੀ ਮੀਟਿੰਗ ਰੱਖੀ ਸੀ ਤੁਸੀਂ? ਕਿਹਨਾਂ ਨੇ ਸੱਟਾਂ ਮਾਰੀਆਂ ਨੇ ਜੀ?
ਸਰ, ਇਦਾਂ ਸੀ ਵੀ ਕਿਸੇ ਆਪਾਂ ਪਿੰਡ ਦੇ ਵਿੱਚ ਮੀਟਿੰਗ ਲਾਉਣੀ ਆ, ਉਸੇ ਵਾਸਤੇ ਮਸਲਾ ਉਹ ਕਰ ਰਹੇ ਸੀ। ਹਾਂ, ਪ੍ਰਭੂ ਜੀਸੂ ਮਸੀਹ ਦੀ।
ਕੀ ਨਾਮ ਹੈ ਜੀ?
ਹਾਂਜੀ, ਨਰਿੰਦਰ ਸ਼ਰਮਾ ਗਾ।
ਅੱਛਾ, ਕੀ ਮਸਲਾ ਹੋਇਆ ਜੀ ਅੱਜ?
ਮਸਲਾ ਕੋਈ ਐਡਾ ਵੱਡਾ ਹੈ ਨਹੀਂ ਸੀਗਾ ਜੀ, ਜਿੱਡਾ ਇਹ ਬਣਾ ਚੁੱਕੇ ਨੇ ਇਹ। ਇਹ ਇੱਥੇ ਹਰ ਸੰਡੇ ਮਤਲਬ ਕਿ ਅਸੀਂ ਮੀਟਿੰਗ ਲਾਉਂਦੇ ਹੁੰਦੇ ਸੀਗੇ ਤੇ 25 ਦਸੰਬਰ ਤੋਂ ਬਾਅਦ ਇਹਨਾਂ ਨੇ ਸਰਪੰਚ ਜਿਹੜੇ ਇੱਥੇ ਨਵੇਂ ਨਿਯੁਕਤ ਕੀਤੇ ਗਏ ਨੇ, ਉਹਨਾਂ ਨੇ ਸਾਡੀ ਚਰਚ ਬੰਦ ਕਰਵਾਤੀ ਸੀਗੀ, ਛੋਟੇ ਜਿਹੇ ਬਹਾਨਾ ਲੈ ਕੇ ਵੀ ਪਟਾਕੇ ਚਲਾਏ ਨੇ। ਉਸ ਤੋਂ ਬਾਅਦ ਅਸੀਂ ਡੀਸੀ ਦੇ ਵੀ ਪੇਸ਼ ਹੋਏ ਸੀਗੇ, ਐਸਡੀਐਮ ਦੇ ਵੀ ਪੇਸ਼ ਹੋਏ, ਸਾਡੇ ਸਾਰੇ ਮਤਲਬ ਕਿ ਲੈਟਰਾਂ ਗਈਆਂ ਹੋਈਆਂ ਨੇ। ਤੇ ਇਹ ਸਾਡੇ ਤਰਸੇਮ ਸਿੰਘ ਜੀ ਜਿਹੜੇ ਨੇ, ਇਹ ਪ੍ਰਧਾਨ ਨੇ, ਸਾਡੇ ਚਰਚ ਦੇ ਮੁਖੀ ਨੇ। ਅੱਜ ਕਿਸੇ ਮਤੇ ਦੇ ਉੱਤੇ ਅਸੀਂ ਕੋਈ ਮੀਟਿੰਗ ਵਲੰਟੀਅਰ ਉੱਥੇ ਰੱਖੀ ਹੋਈ ਸੀਗੀ, ਜਿਸ ਦੇ ਕਾਰਨ ਮਤਲਬ ਕਿ ਕੋਈ ਕਲੀਸਿਆ ਨਹੀਂ ਆਈ ਹੋਈ ਸੀਗੀ, ਸਾਰੇ ਮਤਲਬ ਕਿ ਵਲੰਟੀਅਰ ਹੀ ਸੀਗੇ। ਤੇ ਉਹਨਾਂ ਨੇ ਪਿੰਡ ਦੇ ਵਿੱਚ ਸਰਪੰਚ ਨੇ ਗੁਰਦੁਆਰੇ ਅਨਾਊਂਸਮੈਂਟ ਕਰਾਉਣ ਤੋਂ ਬਾਅਦ, ਸਾਰੇ ਆਪਣੇ ਬੰਦੇ ਇਕੱਠੇ ਕਰਨ ਤੋਂ ਬਾਅਦ ਆਪਣੇ ਰਾੜਾਂ ਲੈ ਕੇ, ਸੋਟੀਆਂ ਲੈ ਕੇ ਤਾਂ ਉਸ ਚਰਚ ਦੇ ਵਿੱਚ ਆਏ, ਤਾਂ ਚਰਚ ਰੋਕਣ ਦੀ ਕੋਸ਼ਿਸ਼ ਕੀਤੀ, ਕੋਸ਼ਿਸ਼ ਨਹੀਂ ਕੀਤੀ, ਮਤਲਬ ਕਿ ਕੁੱਟਮਾਰ ਸ਼ੁਰੂ ਕਰਤੀ ਉਹਨਾਂ ਨੇ ਜੀ। ਤੇ ਉਸ ਤੋਂ ਬਾਅਦ ਕਈਆਂ ਦੇ ਸੱਟਾਂ ਵੀ ਲੱਗੀਆਂ ਨੇ ਤੇ ਕੱਪੜੇ ਲੀੜੇ ਵੀ ਖਿੱਚੇ ਨੇ ਲੇਡੀਜ਼ ਦੇ। ਤੇ ਉਸ ਤੋਂ ਬਾਅਦ ਕਾਫੀ ਜ਼ਿਆਦਾ ਹੰਗਾਮਾ ਹੋਇਆ ਤੇ ਹੁੱਲੜਬਾਜ਼ ਜਿਹੜੇ ਸੀਗੇ ਉਹਨਾਂ ਨੇ ਸਾਰਾ ਕੁਝ ਇਹ ਵਿੱਚ ਨਾਲ ਉਹਨਾਂ ਦੇ ਮਤਾ ਪਾਸ ਕੀਤਾ ਉਹਨਾਂ ਨੇ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਚਰਚ ਨਹੀਂ ਲੱਗਣ ਦੇਣੀ। ਤੇ ਸਰਪੰਚ ਇਹ ਗੱਲ ਕਹਿ ਰਿਹਾ ਹੈਗਾ ਵੀ ਚਾਹੇ ਮੇਰਾ ਸਾਰਾ ਕੁਝ ਵਿਕ ਜੇ, ਪਰ ਮੈਂ ਇਹ ਚਰਚ ਨਹੀਂ ਲੱਗਣ ਦੇਣੀ। ਉਹਦੇ ਵਿੱਚ ਇੱਕ ਪੁਲਿਸ ਵਾਲਾ ਵੀ ਇਨਵੋਲਵ ਹੈ, ਉਹਦਾ ਨਾਮ ਕਰਮਜੀਤ ਸਿੰਘ ਹੈਗਾ, ਜਿਹੜਾ ਪਤਾ ਨਹੀਂ SHO ਦਾ ਡਰਾਈਵਰ ਹੈਗਾ। ਉਹ ਕਹਿੰਦਾ ਚਾਹੇ ਮੇਰੀ ਵਰਦੀ ਲੈ ਜਾਵੇ, ਪਰ ਕਹਿੰਦਾ ਵੀ ਮੈਂ ਇਹ ਚਰਚ ਨਹੀਂ ਲੱਗਣ ਦੂੰਗਾ।
ਕਿੰਨੇ ਕੁ ਵਿਅਕਤੀ ਕੇ ਜਿਨ੍ਹਾਂ ਨੇ ਹਮਲਾ ਕੀਤਾ?
ਜਿਨ੍ਹਾਂ ਦੇ ਸੱਟਾਂ ਲੱਗੀਆਂ, ਸੱਟਾਂ ਦਾ 8-10 ਬੰਦਿਆਂ ਦੇ ਹੈਗੀਆਂ ਨੇ, ਜਿਨ੍ਹਾਂ ਦੇ ਜ਼ਿਆਦਾ ਸੱਟਾਂ ਲੱਗੀਆਂ ਨੇ ਉਹ 4 ਬੰਦੇ ਨੇ ਜੀ, 5, ਤੇ ਹਸਪੀਟਲ ਸਰਕਾਰੀ ਐਮਰਜੈਂਸੀ ਦੇ ਵਿੱਚ ਦਾਖਲ ਨੇ।
ਤੇ ਕਿੰਨੇ ਕੁ ਵਿਅਕਤੀ ਨੇ ਹਮਲਾ ਕੀਤਾ ਤੁਹਾਡੇ ਤੇ?
ਉਹ ਸੀਗੇ 35-40 ਜਾਣੇ ਸੀਗੇ ਜੀ।
ਹੁਣ ਕੀ ਤੁਸੀਂ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਮੰਗ ਸਿਰਫ ਇਹੀ ਕਰਦੇ ਹਾਂ ਵੀ ਇੱਕ ਤਾਂ ਸਾਡੀ ਚਰਚ ਲੱਗਣੀ ਚਾਹੀਦੀ ਹੈ, ਦੂਜਾ ਇਹ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿਹੜੇ ਇਹ ਧਰਮ ਪ੍ਰਤੀ ਨੂੰ ਜਿਹੜੇ ਲੈ ਕੇ ਮੂਹਰੇ ਇਹ ਵਿਰੋਧ ਕਰਦੇ ਨੇ ਤੇ ਇਹਨੂੰ ਛੋਟੇ ਜਿਹੇ ਮੁੱਦੇ ਨੂੰ ਬਹੁਤ ਵੱਡਾ ਮੁੱਦਾ ਸਮਝਦੇ ਨੇ ਕਿ ਇਹ ਸਾਡਾ ਜਿਹੜਾ ਮੁਲਕ ਹੈਗਾ ਗਾ, ਇਹ ਕਈ ਧਰਮਾਂ ਦਾ ਮੁਲਕ ਹੈਗਾ, ਇਹਨੂੰ ਕੋਈ ਵੀ ਕਿਸੇ ਧਰਮ ਪ੍ਰਤੀ ਕੋਈ ਰੋਕ ਨਹੀਂ ਸਕਦਾ ਹੈਗਾ।
ਇਹਦੀ ਕੰਪਲੇਂਟ ਕੀਤੀ ਹੈ ਤੁਸੀਂ?
ਇਹਦੀ ਕੰਪਲੇਂਟ ਅਸੀਂ SSP ਨੂੰ ਵੀ ਦਿੱਤੀ ਸੀਗੀ, ਆਪਾਂ DC ਨੂੰ ਵੀ ਦਿੱਤੀ ਸੀ, SDM ਨੂੰ ਦਿੱਤੀ ਸੀਗੀ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ। ਅਸੀਂ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਚੀਜ਼ ਦੱਸੀ ਹੋਈ ਹੈ ਸਾਰਾ ਕੁਝ। ਅਸੀਂ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਹੈਗੇ ਵੀ ਸਾਡੀ ਮੂਹਰੇ ਆ ਕੇ ਵੱਧ ਤੋਂ ਵੱਧ ਸਾਡੀ ਮਦਦ ਕਰਨ ਤੇ ਸਾਡੀ ਚਰਚ ਚਲਾਈ ਜਾਵੇ ਤੇ ਇਹਨਾਂ ਜਿਹੜੇ ਸਰਪੰਚ ਹੋਣੇ ਹੈਗੇ ਨੇ ਜਿਹੜੇ ਮੂਹਰੇ ਤੁਰੇ ਫਿਰਦੇ ਨੇ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਆਪਾਂ DC ਨੂੰ ਵੀ ਦਿੱਤੀ ਸੀ, SDM ਨੂੰ ਦਿੱਤੀ ਸੀਗੀ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ। ਅਸੀਂ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਚੀਜ਼ ਦੱਸੀ ਹੋਈ ਹੈ ਸਾਰਾ ਕੁਝ। ਅਸੀਂ ਗਲੋਬਲ ਐਕਸ਼ਨ ਕਮੇਟੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਹੈਗੇ ਵੀ ਸਾਡੇ ਮੂਹਰੇ ਆ ਕੇ ਵੱਧ ਤੋਂ ਵੱਧ ਸਾਡੀ ਮਦਦ ਕਰਨ ਤੇ ਸਾਡੀ ਚਰਚ ਚਲਾਈ ਜਾਵੇ ਤੇ ਇਹਨਾਂ ਜਿਹੜੇ ਸਰਪੰਚ ਹੋਣੇ ਹੈਗੇ ਨੇ ਜਿਹੜੇ ਮੂਹਰੇ ਤੁਰੇ ਫਿਰਦੇ ਨੇ ਵੀ ਇਹਨਾਂ ਤੇ ਕਾਰਵਾਈ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਅਮਰਜੀਤ ਕੌਰ ਹੈ ਜੀ।
ਅੱਜ ਜੋ ਪਿੰਡ ਧਾਂਦਰੇ ਵਿਖੇ ਮਸਲਾ ਹੋਇਆਗਾ, ਕੀ ਮਸਲਾ ਹੋਇਆ?
ਹਾਂਜੀ, ਆਲਰੇਡੀ ਮੈਂ ਵੈਸੇ ਘਰ ਨਹੀਂ ਸੀ ਜਦੋਂ ਮਸਲਾ ਹੋਇਆ, ਮੈਂ ਬਿਮਾਰ ਸੀ, ਮੈਂ ਥੋੜਾ ਜਿਹਾ ਬਾਹਰ ਸੀ। ਜਦੋਂ ਮੈਂ ਆਈ ਤਾਂ ਜਦੋਂ ਮੈਨੂੰ ਪਤਾ ਲੱਗਿਆ, ਕਿਉਂਕਿ ਇਹ 3-4 ਸਾਲਾਂ ਤੋਂ ਆਪਦੀ ਸਤਸੰਗ ਕਰ ਰਹੇ ਨੇ। ਦੇਖੋ, ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਵੀ ਅਸੀਂ ਕੋਈ ਵੀ ਧਰਮ ਨੂੰ ਮੰਨ ਸਕਦੇ ਹਾਂ, ਇਹ ਤਾਂ ਸੰਵਿਧਾਨ ਦੀਆਂ ਬਿਲਕੁਲ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮੇਰਾ ਹਿਰਦਾ ਪਲੂੰਦਰਿਆ ਗਿਆ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਜਦੋਂ ਆਪਣਾ ਸਤਸੰਗ ਕਰਦੇ ਸੀ, ਇੱਕ ਉੱਥੇ ਚਰਚ, ਮੇਰੇ ਧਿਆਨ ਵਿੱਚ ਹੈਗਾ ਵੀ ਉਹ ਚਰਚ ਬਣ ਰਹੀ ਹੈ ਹਲੇ। ਇਹ ਤੁਹਾਨੂੰ ਜਾਂ ਇਹਨਾਂ ਮੈਂਬਰਾਂ ਨੂੰ ਪਤਾ ਹੋਊ ਵੀ ਚਰਚ ਅਲਾਉਡ ਹੋਗੀ ਜਾਂ ਨਹੀਂ ਹੋਗੀ, ਇਹ ਇਹਨਾਂ ਦਾ ਮੈਟਰ ਆ। ਮੈਂ ਜਿੰਨੀ ਗੱਲ ਸੁਣੀ ਆ, ਮੇਰੇ ਦਲਿਤ ਸਮਾਜ ਦੇ ਲੋਕ ਨੇ, ਇਹਨਾਂ ਤੇ ਜਿਹੜਾ ਜਨਰਲ ਕੈਟਾਗਰੀ ਦੇ ਲੋਕਾਂ ਨੇ, ਇੱਕ ਵੀ ਦਲਿਤ ਬੰਦਾ ਉੱਥੇ ਨਹੀਂ ਸੀ, ਜਨਰਲ ਕੈਟਾਗਰੀ ਦੇ ਲੋਕਾਂ ਨੇ ਰਾੜਾਂ ਲੈ ਕੇ, ਡਾਂਗਾਂ ਲੈ ਕੇ ਜਿਹੜੀਆਂ ਸਾਡੀਆਂ ਬੀਬੀਆਂ ਨੇ ਖਿੱਚ ਧੂਹ ਕਰਕੇ ਇੱਕ ਟੋਭੇ ਦੇ ਵਿੱਚ ਖਿੱਚ ਕੇ ਦਿੱਤੀਆਂ, ਉਹਦੀ ਮੈਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹਾਂ। ਔਰ ਮੈਂ ਧਾਂਦਰੇ ਤੋਂ ਚੱਲ ਕੇ ਇਹ ਬੀਬੀਆਂ ਦਾ ਪਤਾ ਲੈਣ ਆਈ ਹਾਂ, ਕਿਉਂਕਿ ਮੈਂ ਪਿਛਲੇ ਦਿਨਾਂ 'ਚ ਇਲੈਕਸ਼ਨ ਵੀ ਲੜੀ ਸੀ। ਇਹ ਜਿਹੜਾ ਸਰਪੰਚ ਹੈ ਗੁੰਡਾਗਰਦੀ ਕਰਕੇ ਜਿਹੜਾ ਅੱਗੇ ਆ ਗਿਆ, ਮੈਂ ਹਾਰ ਗਈ, ਮੇਰੇ ਵੀ ਪਿੱਛੇ ਪਏ ਹੋਏ ਨੇ। ਮੈਂ ਇੱਥੇ ਟੋਟਲ ਆਲ ਕਹਿ ਰਹੀ ਹਾਂ ਤੇ ਮੇਰੇ ਵੀ ਪਿੱਛੇ ਪਏ ਹੋਏ ਨੇ। ਮੇਰੇ ਵੀ ਪਰਿਵਾਰ ਦੇ ਵਿੱਚ ਇੱਕ ਹਾਦਸਾ ਵਾਪਰਿਆ ਪਿਛਲੇ ਦਿਨ, ਉਹਦੇ ਵੀ ਇਹ ਮੇਰੇ ਅਗੇਂਸਟ ਹੀ ਖੜੇ ਨੇ। ਇਹਨਾਂ ਨੇ ਗੁੰਡਾਗਰਦੀ ਕਰਨੀ ਹੈ, ਇਸ ਤੋਂ ਸਿਵਾਏ ਕੁਛ ਨਹੀਂ। ਜਿਹੜਾ ਸਰਪੰਚ ਆ, ਪੂਰੀ ਪੰਚਾਇਤ ਆ, ਗੁੰਡਾਗਰਦੀ ਦੇ ਵਿੱਚ ਉਤਰੀ ਹੋਈ ਆ। ਦੇਖੋ, ਇਹ ਆਪਦੇ ਜੀਸੂ ਪ੍ਰਭੂ ਨੂੰ ਮੰਨਦੇ ਨੇ, ਇਹ ਆਪਦਾ ਉਹਦਾ ਪ੍ਰਚਾਰ ਕਰਦੇ ਸੀ ਜਾਂ ਮੀਟਿੰਗ ਕਰਦੇ ਸੀ। ਮੈਂ ਉੱਥੇ ਮੌਜੂਦ ਨਹੀਂ ਸੀ, ਪਰ ਮੈਂ ਸਾਰੇ ਲੋਕਾਂ ਤੋਂ ਸੁਣ ਕੇ, ਛਾਣਬੀਣ ਕਰਕੇ ਮੈਂ ਇੱਥੇ ਹਸਪੀਟਲ 'ਚ ਬੀਬੀਆਂ ਦਾ ਪਤਾ ਲੈਣ ਪਹੁੰਚੀ ਆ। ਮੈਂ ਆਖਰ ਵਿੱਚ ਇਹੀ ਕਹਿੰਦੀ ਆ ਵੀ ਮੀਡੀਆ ਨੂੰ ਵੀ ਬੇਨਤੀ ਕਰਦੀ ਆ ਵੀ ਇੱਥੇ ਹੋਰ ਵੱਡੀ ਦੁਰਘਟਨਾ ਹੋ ਸਕਦੀ ਆ। ਜੇ ਅੱਜ ਇਹਨਾਂ ਨੂੰ ਨੱਥ ਨਾ ਪਈ, ਇੱਥੇ ਕਤਲਾਂ ਤੱਕ ਵੀ ਪਹੁੰਚੂ, ਕਿਉਂਕਿ ਧੜੱਲੇਦਾਰ ਬਹੁਤ ਹੀ, ਕਿਉਂਕਿ ਜੇ ਵੋਟਾਂ ਲੈ ਸਕਦੇ ਨੇ ਡਰਾ ਧਮਕਾ ਕੇ, ਇਹ ਸਾਡੇ ਦਲਿਤਾਂ ਨੂੰ ਜਿਹੜਾ ਇਹ ਮਾਰ ਵੀ ਸਕਦੇ ਨੇ। ਕਿਉਂਕਿ ਅੱਜ ਇੱਥੇ ਕਈ ਗਵਾਹ ਵੀ ਹੈਗੇ ਨੇ ਮੇਰੇ ਕੋਲੇ, ਜਿਹੜੇ ਕਹਿੰਦੇ ਸੀਗੇ ਵੀ ਸਰਪੰਚ ਸਾਹਿਬ ਨੇ ਕਿਹਾ ਵੀ ਮੇਰੀ 25 ਲੱਖ ਦੀ ਕੋਠੀ ਆ, ਮੈਂ ਵੇਚ ਕੇ ਇਹ ਚਰਚ ਤੇ ਲਾ ਦੂੰਗਾ, ਪਰ ਮੈਂ ਚਰਚ ਨਹੀਂ ਬਣਨ ਦਿੰਦਾ। ਪਰ ਮੈਂ ਸਰਪੰਚ ਸਾਹਿਬ ਨੂੰ ਵੀ ਮੀਡੀਆ ਰਾਹੀਂ ਬੇਨਤੀ ਕਰਦੀ ਆ ਵੀ ਥੋੜਾ ਜਿਹਾ ਇਹ ਵੀ ਦੇਖਿਓ, ਜਿਹੜੇ ਚਰਚ ਵਾਲੇ ਬੰਦੇ ਨੇ ਇਹ ਵੀ ਇਨਸਾਨ ਨੇ, ਇਹ ਵੀ ਵੋਟਰ ਨੇ, ਤੇ ਮਤ ਭੁਲੇਖੇ ਚ ਰਿਹੋ ਵੀ ਸਾਨੂੰ ਕਿਸੇ ਨੇ ਹੋਰ ਦੀਆਂ, ਅਸੀਂ ਜਨਰਲ ਕੈਟਾਗਰੀ ਦੀਆਂ ਵੋਟਾਂ ਲੈ ਕੇ ਅਸੀਂ ਇੱਥੇ ਅੱਗੇ ਆ ਗਏ ਆ। ਸਾਨੂੰ ਜਿਹੜੇ ਸਾਂਝੇ ਬੰਦੇ ਨੇ, ਸਾਂਝੇ ਕੰਮਾਂ ਵਿੱਚ ਇੱਕ ਟੀਮ ਬਿਠਾਉਣੀ ਸੀ ਇਹਨਾਂ ਨੇ, ਇਹਨਾਂ ਨੂੰ ਸਹੀ ਢੰਗ ਨਾਲ ਇਹਨਾਂ ਦੀ ਜਿਹੜੀ ਮਤਲਬ ਜਿਵੇਂ ਇਹਨਾਂ ਦੇ ਮੂਹਰੇ ਹੈਗੇ ਨੇ ਬੰਦੇ ਆਗੂ, ਉਹਨਾਂ ਨਾਲ ਇਹਨਾਂ ਨੇ ਪਹਿਲਾਂ ਗੱਲਬਾਤ ਕਰਨੀ ਸੀ। ਜੇ ਗੱਲਬਾਤ 'ਚ ਇਹਨਾਂ ਦਾ ਨਾ ਉਹ ਸਕਸੈਸਫੁਲ ਹੁੰਦੇ, ਉਸ ਤੋਂ ਬਾਅਦ ਕੋਈ ਇਹ ਪੁਲਿਸ ਕੰਪਲੇਂਟ ਕਰਦੇ। ਪਰ ਜਿਹੜਾ ਅੱਜ ਔਰਤਾਂ ਨੂੰ ਕੁੱਟਣਾ, ਸਾਡੇ ਬੰਦਿਆਂ ਨੂੰ ਕੁੱਟਣਾ, ਦਲਿਤ ਸਮਾਜ ਦੇ ਲੋਕ ਪਿੱਛੇ ਪੀੜਤ ਬੀਬੀਆਂ ਨੇ, ਅੰਦਰ ਵੀ ਮੈਂ ਦੇਖ ਕੇ ਆਈ ਹਾਂ, 4 ਬੰਦੇ ਦਾਖਲ ਨੇ, ਬਹੁਤ ਬੁਰੀ ਤਰ੍ਹਾਂ ਕੁੱਟ ਕਟਾਪਾ ਹੋਇਆ। ਮੈਂ ਇਨਸਾਫ ਦੀ ਮੰਗ ਕਰਦੀ ਹਾਂ। ਇੱਥੇ ਮੈਂ ਸਰਪੰਚ ਨਹੀਂ ਹੈ, ਮੈਡਮ ਰੇਖਾ ਰਾਣੀ ਆ ਸਰਪੰਚ, ਉਹ ਔਰਤ ਹੈ, ਪਰ ਜੈਂਟਸ ਦਾ ਨਾਮ ਬੋਲਿਆ ਜਾਂਦਾ, ਪਿੱਛੇ ਤੋਂ ਹੀ ਚੱਲਦਾ। ਸਰਪੰਚ ਮਰਦ ਪ੍ਰਧਾਨ ਹੈ, ਔਰਤ ਨੂੰ ਵੋਟਾਂ ਵਿੱਚ ਖੜਾਇਆ ਜਾਂਦਾ, ਬੋਲਣ ਵਾਲੇ ਨੂੰ ਅੱਗੇ ਨਹੀਂ। ਮੈਂ ਖੜੀ ਸੀ ਵੋਟਾਂ ਦੇ, ਮੈਂ ਵਿੱਚ ਕਹਿੰਦੀ ਆ ਅਸੀਂ ਸੱਚ ਹੱਕ ਸੱਚ ਦੇ ਲੜਨ ਵਾਲੇ ਆ। ਮੈਂ ਅੱਜ ਹੱਕ ਸੱਚ ਦੇ ਲੜਨ ਵਾਲੀ ਔਰਤ ਇੱਥੇ ਖੜੀ ਆ ਮੌਜੂਦਾ, ਜਿੱਥੇ ਤੱਕ ਵੀ ਮੈਨੂੰ ਜਾਣਾ ਪਿਆ ਇਹ ਸਮਾਜ ਨਾਲ ਮੈਂ ਖੜੀ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਇਸ
ਪ੍ਰਸ਼ਾਸਨ ਤੋਂ ਮੈਂ ਮੰਗ ਕਰਦੀ ਆ ਵੀ ਸਾਨੂੰ ਕਿਸੇ ਵੀ ਧਰਮ ਨੂੰ ਮੰਨਣ ਦੀ ਆਗਿਆ ਸੰਵਿਧਾਨ ਦੇ ਵਿੱਚ ਆ। ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਸਾਂਝਾ ਸਾਰਿਆਂ ਲਈ ਲਿਖਿਆ, ਉਹਦੇ ਵਿੱਚ ਕਿਸੇ ਵੀ ਅਸੀਂ ਆਪਦੇ ਧਰਮ ਨੂੰ ਮੰਨ ਸਕਦੇ ਹਾਂ। ਮੇਰਾ ਮਨ ਕਰਿਆ ਮੈਂ ਵੀ ਜੀਸੂ ਨੂੰ ਮੰਨ ਸਕਦੀ ਹਾਂ, ਮੇਰਾ ਜੀਸੂ ਵਾਲੇ ਕਿਸੇ ਭਾਈ ਦਾ ਜਿਵੇਂ ਸਰਦਾਰ ਨੇ ਇਹਨਾਂ ਦਾ ਜੀ ਕਰਿਆ ਇਹ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਸਕਦੇ ਨੇ। ਸਾਡੇ ਨਾਲ ਧੱਕਾ ਬਾਜੀ ਅਸੀਂ ਨਹੀਂ ਚੱਲਣੀ, ਸਾਡਾ ਮਨ ਆ, ਜਿੱਥੇ ਮਰਜ਼ੀ ਅਸੀਂ ਜਾ ਸਕਦੇ ਹਾਂ। ਇੰਨਾ ਕੁਝ ਕਹਿੰਦੀ ਹੋਈ ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਦੀ ਹਾਂ ਵੀ ਇਹ ਜਿਹੜਾ ਇਹਨਾਂ ਤੇ ਗੁੰਡਾ ਸਾਡੇ ਧਾਂਦਰੇ ਵਿੱਚ ਗੁੰਡਾ ਰਾਜ ਪੈਦਾ ਹੋ ਗਿਆ, ਉਹਨੂੰ ਨੱਥ ਪਾਈ ਜਾਵੇ, ਨਹੀਂ ਸਾਡੇ ਬੀਬੀਆਂ ਦੇ ਹੌਸਲੇ ਬੁਲੰਦ ਆ। ਇੱਥੇ ਜਿਹੜਾ ਸਾਡਾ ਸੰਘਰਸ਼ ਅੱਜ ਸੰਘਰਸ਼ ਕਮੇਟੀ ਬਣੂਗੀ, ਮੈਂ ਬਣਾਉਂਗੀ ਤੇ ਅਸੀਂ ਅੱਗੇ ਤੱਕ ਜਾਵਾਂਗੇ। ਮੈਂ ਜੀਸੂ ਭਰਾਵਾਂ ਦੇ ਨਾਲ ਆ।
ਮੇਰਾ ਨਾਮ ਡਾਕਟਰ ਰਸ਼ਨਜੋਤ ਹੈ।
ਅੱਜ ਧਾਂਦਰੇ ਪਿੰਡ ਤੋਂ ਕੁਝ ਪੇਸ਼ੈਂਟ ਆਏ ਹੋਣਗੇ, ਕੀ ਮਸਲਾ ਹੈ?
ਹਾਂਜੀ, ਮੇਰੇ ਕੋਲ ਦੋ ਪੇਸ਼ੈਂਟ ਆਏ ਨੇ, ਉਹਨਾਂ ਦਾ ਲੜਾਈ ਝਗੜੇ ਦਾ ਹੈਗਾ। ਇੱਕ ਪੇਸ਼ੈਂਟ ਦਾ ਨਾਮ ਸੁਨੀਲ ਹੈ, ਦੂਸਰੇ ਮਨਜੀਤ ਕੌਰ ਹੈ, ਦਾਖਲ ਹੋਏ ਆ ਮੇਰੇ ਕੋਲੇ, ਸੱਟਾਂ ਲੱਗੀਆਂ ਇਹਨਾਂ ਦੇ। ਹਾਂਜੀ, ਆਪਾਂ ਦਾਖਲ ਕਰ ਲਿਆ, ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈਗਾ ਤੇ ਅੰਡਰ ਆਬਜ਼ਰਵੇਸ਼ਨ ਇਲਾਜ ਚੱਲ ਰਿਹਾ ਇਹਨਾਂ ਦਾ।
ਠੀਕ ਠੀਕ ਠੀਕ।
ਕੀ ਨਾਮ ਹੈ?
ਮੇਰਾ ਨਾਮ ਪ੍ਰਤੀਕ ਸ਼ਰਮਾ ਜੀ।
ਅੱਛਾ, ਧਾਂਦਰੇ ਪਿੰਡ ਦੇ ਵਿੱਚ ਅੱਜ ਕੀ ਮਸਲਾ ਹੋਇਆ ਗਾ?
ਧਾਂਦਰੇ ਪਿੰਡ ਵਿੱਚ ਅਸੀਂ ਨੇ ਨੋਰਮਲ ਵਲੰਟੀਅਰ ਮੀਟਿੰਗ ਰੱਖੀ ਸੀ। ਕੋਈ ਸਾਡਾ ਬਾਹਰਲਾ ਕਲੀਸਿਆ ਦਾ ਕੋਈ ਮੈਂਬਰ ਨਹੀਂ ਸੀਗਾ, ਪਰ ਸਾਡੀ ਵਲੰਟੀਅਰ ਮੀਟਿੰਗ ਸੀ ਵੀ ਅੱਗੇ ਮੀਟਿੰਗ ਕਿੱਥੇ ਰੱਖਣੀ। ਇਸ ਦੇ ਦੌਰਾਨ ਹੀ ਜਿਸ ਲਈ ਮੀਟਿੰਗ ਚੱਲ ਰਹੀ ਸੀ ਤੇ ਪਿੰਡ ਵਾਲੇ ਗੁਰਦੁਆਰੇ 'ਚ ਅਨਾਉਂਸਮੈਂਟ ਹੋਈ, ਤੇ ਜਿਸ ਲਈ ਅਨਾਉਂਸਮੈਂਟ ਹੋਈ ਤੇ ਸਾਰੇ ਪਿੰਡ ਵਾਲੇ ਕੋਈ ਰਾੜਾਂ ਚੱਕੀ ਫਿਰੇ, ਕੋਈ ਡੰਡੇ ਚੱਕੀ ਫਿਰੇ, ਤੇ ਉਸ ਲਈ ਸਾਡੇ ਉਸ ਕੋਲ ਪਹੁੰਚੇ ਮੀਟਿੰਗ ਚੱਲਦੇ ਚੱਲਦੇ। ਤੇ ਜਿਸ ਲਈ ਮੀਟਿੰਗ ਚੱਲ ਰਹੀ ਸੀ ਤੇ ਉੱਥੇ ਸਾਰਿਆਂ ਨੇ ਸਾਡੇ ਬਿਨਾਂ ਗੱਲ ਸੁਣੇ ਸਾਡੇ 'ਤੇ ਅਟੈਕ ਕੀਤਾ ਗਾ। ਮਤਲਬ ਮੈਂ ਛਡਾਉਣ ਲੱਗ ਰਹੀ, ਛਡਾਉਂਦੇ ਛਡਾਉਂਦੇ ਇਹਨਾਂ ਨੇ ਸਾਡੇ 'ਤੇ ਹੀ ਮਤਲਬ ਅਟੈਕ ਕੀਤਾ ਗਾ।
ਕਿੰਨੇ ਕੁ ਬੰਦੇ ਫੱਟੜ ਕਰਦੇ ਉੱਥੇ?
ਫੱਟੜ ਉੱਥੇ ਜਿਹੜੇ ਅਸੀਂ ਉਹਨਾਂ ਨੂੰ ਸਾਡੇ ਵੱਲੋਂ ਕੋਈ ਵੀ ਉਹਨਾਂ 'ਤੇ ਕੋਈ ਵੀ ਅਟੈਕ ਨਹੀਂ ਹੋਇਆ ਵਾ। ਅਸੀਂ ਉਹਨਾਂ ਨਾਲ ਇਹੀ ਗੱਲ ਕਰ ਰਹੇ ਸੀ ਵੀ ਲੜਾਈ ਵਿੱਚ ਕੁਝ ਨਹੀਂ ਰੱਖਿਆ, ਤੇ ਫਿਰ ਵੀ ਸਾਡੇ 'ਤੇ ਉਲਟ ਅਟੈਕ ਕਰ ਕਰਕੇ ਦੱਸ ਰਹੇ ਸੀ ਵੀ ਅਸੀਂ ਤੁਹਾਡੇ 'ਤੇ ਮੀਟਿੰਗ ਨਹੀਂ ਲੱਗਣ ਦੇਣੀ, ਵੀ ਅਸੀਂ ਤੁਹਾਡੀ ਚਰਚ ਤੋਂ ਚੱਕਣੀ ਹੈ ਕਿ ਚਰਚ ਨਹੀਂ ਲੱਗਣ ਦੇਣੀ।
ਅਸਲ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਜੇ ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ ਜਾਂ ਕਿਸੇ ਨੂੰ ਕੁਛ ਕਹਿੰਦੇ ਨਹੀਂ, ਤੇ ਸਾਡੇ ਧਰਮ ਨੂੰ ਵੀ ਕਿਉਂ ਮਾੜਾ ਕਹਿ ਕੇ ਸਾਡੀ ਚਰਚਾ ਇਹ ਐਵੇਂ ਕਰਦੇ ਨੇ।
ਝਗੜਾ ਕਰ ਰਹੇ ਸੀ। ਉਹਨਾਂ ਨੇ ਮੇਰੇ ਬਾਲ ਫੜੇ ਤੇ ਕੱਪੜੇ ਪਾੜ ਕੇ ਮੈਨੂੰ ਨਾਲੇ 'ਚ ਧੱਕਾ ਦਿੱਤਾ ਜੀ, ਸਾਰੇ ਕੱਪੜੇ ਖਰਾਬ ਕਰਤੇ, ਨਾਲੇ ਮਾਰਿਆ ਜੀ, ਥੱਲੇ ਸੁੱਟਤਾ ਜਮਾਂ।
ਕਿੰਨੇ ਕੁ ਵਿਅਕਤੀਆਂ ਵੱਲੋਂ ਤੁਹਾਨੂੰ ਕੁੱਟਿਆ ਗਿਆ?
ਸਾਰੇ ਪਿੰਡ ਦੇ ਸਰਪੰਚ ਮੈਂਬਰ ਉੱਥੇ ਹੀ ਖੜੇ ਸੀ, ਸਾਰੇ ਪਿੰਡ ਹੀ ਸੀ, ਮਤਲਬ ਸਾਰੇ ਜਿੰਨੇ ਵੀ ਸਾਡੇ ਪਿੰਡ ਦੇ ਲੱਗਦੇ ਨੇ ਸਾਰੇ ਖੜੇ ਸੀਗੇ ਉੱਥੇ।
ਕੀ ਕੁੱਟਣ ਦਾ ਕੀ ਕਾਰਨ ਰਿਹਾ?
ਉਹ ਕਹਿੰਦੇ ਵੀ ਚਰਚ ਨਾ ਲਗਾਉਣ ਨੂੰ ਤੁਹਾਨੂੰ ਮਨਾ ਕਰਿਆ ਸੀ, ਵੀ ਤੁਸੀਂ ਕਿਉਂ ਇੱਥੇ ਇਕੱਠ ਕਰਿਆ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਤਾਂ ਇਹੀ ਕਹਿੰਦੇ ਵੀ ਸਾਡੀ ਚਰਚ ਲਾਈ ਜਾਵੇ।
ਕੀ ਨਾਮ ਹੈ ਜੀ?
ਸੁਨੀਲ ਹੈ ਜੀ, ਸੁਨੀਲ ਮਸੀਹ।
ਦੱਸਿਆ, ਧਾਂਦਰੇ ਪਿੰਡ ਦੇ ਵਿੱਚ ਕੀ ਮਸਲਾ ਹੋਇਆ ਗਾ?
ਤਾਂ ਦੇ ਪਿੰਡ ਵਿੱਚ ਜੀ ਅਸੀਂ ਚਰਚ ਉਹ ਕਰਦੇ ਸੀ ਮੀਟਿੰਗ ਜੀ, ਅਤੇ ਉਹਦੇ ਕਰਕੇ ਵੀ ਸਾਨੂੰ ਆ ਕੇ ਪਿੰਡ ਦੇ ਕੁੱਟਣ ਲੱਗ ਗਏ ਜੀ ਆਉਣ ਸਾਰ ਹੀ। ਤਾਂ ਬਹੁਤ ਕੁੱਟਿਆ ਜੀ। ਇੱਕ ਦਾ ਕੋਲ ਰਾਡ ਸੀ, ਮੁੱਕੀਆਂ ਮਾਰੀਆਂ, ਪਤਾ ਨਹੀਂ ਲੱਗਾ ਜੀ ਕੀ ਕੀ ਮਾਰੀ ਗਿਆ।
ਕਿੰਨੇ ਕੁ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ?
ਘੱਟੋ ਘੱਟ ਜੀ 15-30 ਜਣੇ ਹੈਗੇ ਸੀ।
ਅੱਛਾ ਜੀ, ਕਿਹਦਾ ਨਾਮ ਦੱਸ ਸਕਦੇ ਹੋਗੇ?
ਨਾ ਜੀ, ਨਾਮ ਨਹੀਂ ਪਤਾ ਜੀ।
ਅੱਛਾ ਜੀ।